ਸਤਿ ਸ਼੍ਰੀ ਅਕਾਲ ਸੇਵਾ ਜੀ ਜੀ ਆਇਆਂ ਨੂੰ ਜੀ ਇਹ ਪੈਤੀ ਟੀਮ ਅੱਜ ਕਿਚਲੀ ਪਹੁੰਚਿਆ ਜਿੱਥੇ ਗੁਰੂ ਸਾਹਿਬ ਦੇ ਸਹਿਬਜ਼ਾਦਿਆਂ ਨੂੰ ਜੀ ਰਾਜ ਜੀ ਨੇ ਜਿਹੜਾ ਅਟੁੱਟ ਲੰਗਰ ਪ੍ਰਸ਼ਾਦ ਅਤੇ ਸਹਾਣੀ ਸ਼ਾਤ ਜਾਮ ਦਿੱਤਾ ਤੇ ਅੱਜ ਉਹ ਗੱਲ ਕਰਦੇ ਸਾਡੇ ਸਾਰੇ ਬਹੁਤ ਸਤਿਕਾਰਯੋਗ ਜੁੜ ਚੁੱਕੇ ਨੇ ਸਾਡੇ ਨੇਪਾਲ ਕਦੇ ਵਕੀਲ ਸਾਹਿਬ ਉਹ ਗੱਲ ਕਰਦੇ ਸਰ ਜੀ ਜਿਹੜਾ ਜਿਹੜਾ ਚੱਲ ਰਿਹਾ ਵਾ ਧਿਆਰੇ ਸੀ ਜੀ ਤੁਹਾਡੇ ਪਰ ਕੀ ਕਹਿਣਾ ਜੀ ਜਿਵੇਂ ਛੋਟੇ ਸਾਹਿਬ ਦਾ ਦੇ ਭਾਈ ਸੋਰਾਵਰ ਸਿੰਘ ਜੀ ਮਹੀਨੇ ਵਿੱਚ ਥੋੜੇ ਜੀ ਥੋੜਾ ਜੀ ਸ਼ਹੀਦਾਂ ਨੂੰ ਸਮਰਪਿਤ ਅੱਜ ਅਮਰਸਰ ਬਾਰ ਐਸੋਸੀਏਸ਼ਨ ਵੱਲੋਂ ਦੁੱਧ ਦਾ ਲਗਾਇਆ ਗਿਆ ਹੈ ਤਰਪਾਕੇ ਮੁੱਤੀ ਲਾ। ਉਹ ਇਰਾ ਮਹਿਰਾਜੀ ਨੇ ਇਹ ਵਿੱਚ ਕਾਇਆ ਸੀਗਾ। ਉਸੇ ਕਾਲ ਨੂੰ ਤਾਜ਼ਾ ਕਰਦੇ ਹੋਏ। ਛੋਟੇ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਹਰ ਰੋਜ਼ ਲੱਗਿਆ। ਸਵੇਰ ਤੋਂ ਹੀ ਇੱਥੇ ਦੁੱਧ ਦਾ ਲੱਗ ਲਗਾਇਆ ਗਿਆ ਜਿਹੜਾ ਸ਼ਾਮ ਤੱਕ ਚੱਲੇਗਾ। ਅੰਮ੍ਰਿਤਸਰ ਬਾਰ ਅਸੋਸੀਏਸ਼ਨ ਵੱਲੋਂ ਆਪਣੇ ਸਾਹਿਬ ਜੀ ਨੂੰ ਸ਼ਰਧਾ ਦੇ ਗੋਲ। ਸਰਜੀ ਸਾਨੂੰ ਸਾਹਿਬ ਜਾਨੇ ਨੇ ਜੋ ਅੱਜ ਸਿੱਧੀ ਸਮਾਗਮ ਜਾਂ ਸਿੱਧੀ ਉਹਨਾਂ ਦਾ ਦਿਹਾੜੇ ਮਨਾਏ ਜਾ ਰਹੇ ਆ ਕਿ ਸਾਨੂੰ ਸੋਚ ਤੋਂ ਤਾਂ ਪਹਿਲੇ ਦਿਨਾਂ ਦੇ ਵਿੱਚ ਅਸੀਂ ਆਪਣੇ ਜਿਹੜੀਆਂ ਕਿਸੇ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਆ ਜਿਸ ਤਰ੍ਹਾਂ ਕੁਝ ਵੀ ਜੀਵ ਜੰਤੂ ਦੀ ਆਪਾਂ ਹੱਤਿਆ ਕਰਕੇ ਜਾਂ ਸ਼ਰਾਬ ਨਸ਼ੇ ਕਰਕੇ ਆਪਾਂ ਜਿਹਦੀ ਵਾਰ ਕੀ ਉੱਤੇ ਪਾਬੰਦੀ ਨਹੀਂ ਲਾਗੂ ਹੋ ਸਕਦੀ ਇਹਨਾਂ ਦਿਨਾਂ ਦੇ 8 ਦਿਨ ਤੱਕ ਇਹਨਾਂ ਨੂੰ ਰੋਕਿਆ ਜਾ ਸਕੇ ਆ ਬੜੇ ਸਾਲਾਂ ਤੋਂ ਇਸੇ ਤਰ੍ਹਾਂ ਹੁੰਦਾ ਆ ਰਿਹਾ ਕਿ ਜਿਹੜੇ ਸਿੱਖ ਪਰਿਵਾਰ ਨੇ ਉਹ ਇਨ੍ਹਾਂ ਦਿਨਾਂ 'ਚ ਕੋਈ ਵੀ ਆਪਣਾ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਰਨ ਤੋਂ ਰੁਕਦੇ ਕੋਈ ਵੀ ਖੁਸ਼ੀ ਵਾਲਾ ਪ੍ਰੋਗਰਾਮ ਨਹੀਂ ਕੀਤਾ ਜਾਂਦਾ ਤੇ ਇਹ ਤੁਹਾਡੀ ਗੱਲ ਠੀਕ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਇਨ੍ਹਾਂ ਦਿਨਾਂ 'ਚ ਜਿਹੜਾ ਇੱਕ ਹਫਤਾ ਕੋਈ ਚੀਅ ਮੀਟ ਸ਼ਰਾਬ ਤੇ ਵੀ ਪਾਬੰਦੀ ਹੋਵੇ ਕਿਉਂਕਿ ਕਈ ਜਿਹੜੇ ਧਾਰਮਿਕ ਸ਼ਹਿਰ ਨੇ ਜਿੱਦਾਂ ਹਰਤਵਾਰ ਹੈ ਉੱਥੇ ਸਾਰਾ ਸਾਲ ਜੇ ਹੋ ਸਕਦੀ ਹੈ ਤਾਂ ਸਹਿਬਜ਼ਾਦੇ ਦੀ ਯਾਦ ਵਿੱਚ ਵਰਤੇ ਕੋਸ਼ਿਸ਼ ਦਿਨਾ ਵਸਰੇ ਤੇ ਸ਼ਰਾਬ ਬੰਦੀ ਜਾਂ ਕੋਸ਼ਿਸ਼ ਹੀ ਹੋਣੀ ਬੰਦ ਸਰ ਜੀ ਪਹਿਲੀ ਤੇ ਥੱਲੇ ਕੋਈ ਹੋ ਜਾਂਦੀ ਇਤਨਾ ਹੋ ਜਾਂਦਾ ਸੀ ਤਾਂ ਇੱਕ ਸਾਡੇ ਸਮਾਜ ਦੇ ਵਿੱਚ ਪੰਪਰ ਹੈ ਕਿ ਪੁੰਜੇ ਸੌਦੇ ਸੀ ਤੇ ਸਾਬ ਜਾਦਿਆਂ ਦੇ ਇਹ ਕਿ ਉਹ ਦਿਨਾਂ ਦੇ ਵਿੱਚ ਸਾਨੂੰ ਚੀਜ਼ਾਂ ਨੂੰ ਜਾਦਗਰੀ ਰੱਖਦੇ ਆਪਾਂ ਉਹ ਚੀਜ਼ਾਂ ਨੂੰ ਪੰਪਰ ਚਲਾ ਨਹੀਂ ਸਕਦੇ ਗੜੀ ਬਹੁਤ ਸਾਰੇ ਪਰਿਵਾਰ ਹਾਲੇ ਵੀ ਨੇ ਇੱਕ ਪਰਿਵਾਰ ਜਿਹੜੇ ਇਹਨਾਂ ਦਿਨਾਂ 'ਚ ਪੁੱਜੇ ਸਾਡੇ ਆਪਣੇ ਸ਼ਰਧਾ ਦਾ ਪ੍ਰਕਾਵਾ ਕਰਦੇ ਆ। ਤੇ ਮੈਂ ਫਿਰ ਉਹੀ ਗੱਲ ਦੁਹਰਾਣਾ ਕਿ ਇਹਨਾਂ ਦਿਨਾਂ ਸਾਨੂੰ ਇੱਕ ਖੁਸ਼ੀ ਵਾਲੇ ਸਮਾਗਮ ਨੇ ਕਰਨਾ। ਜੇ ਸਰਦਾਰ ਗੁਰਪ੍ਰੀਤ ਸਿੰਘ ਕਨੇਸਰ ਪ੍ਰਧਾਨ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੀ ਪ੍ਰਧਾਨਗੀ ਹੇਠ ਗੁਰੂ ਜੀ ਦਾ ਲੰਗਰ ਚਲਾਇਆ ਹੈ ਜੋ ਕਿ ਛੋਟੇ ਸਾਹਿਬ ਜੀ ਦੀ ਯਾਦ ਵਿੱਚ ਅਤੇ ਸ਼ਹਾਦਤ ਦੇ ਜ ਸਮਾਗਮ ਕਰਾਇਆ ਜਾ ਰਿਹਾ ਹੈ। ਅਤੇ ਸਾਡੇ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਸਾਰੇ ਹੀ ਮੈਂਬਰ ਸਾਹਿਬਾਨ ਐਡਵੋਕੇਟ ਅਨੁਰਾਦਾ ਮੈਡਮ ਰਜਨੀ ਮੈਡਮ ਐਡਵੋਕੇਟ ਦਲਜੀਤ ਸਿੰਘ ਸਰਦਾਰ ਇੰਦਰਜੀਤ ਸਿੰਘ ਜੀ ਅੜੀਏ ਤੇ ਸਾਰੇ ਹੀ ਵਕੀਲ ਸਾਹਿਬਾਨ ਨੇ ਸੇਵਾ ਨਿਭਾ ਰਹੇ ਨੇ ਬਾਕੀ ਸਾਰੀਆਂ ਹੀ ਸੰਗਤਾਂ ਜਿਹੜੀਆਂ ਇੱਥੇ ਆਈਆਂ ਨੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਅਤੇ ਇਸੇ ਤਰ੍ਹਾਂ ਦੇ ਹੀ ਸਮਾਗਮ ਸਾਨੂੰ ਸਮੇਂ-ਸਮੇਂ ਤੇ ਮਨਾਉਂਦੇ ਰਹਿਣਾ ਚਾਹੀਦੇ ਨੇ ਤਾਂ ਕਿ ਅਸੀਂ ਉਨ੍ਹਾਂ ਛੋਟੇ ਸਾਹਿਬ ਜਿਆਦਾ ਦੀ ਕੁਰਬਾਨੀ ਨੂੰ ਯਾਦ ਕਰ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਅੰਮ੍ਰਿਤਸਰ ਬਾਹਰ ਐਸੋਸੀਏਸ਼ਨ ਵੱਲੋਂ ਪ੍ਰਧਾਨ ਗੁਰਪ੍ਰੀਤ ਪਨੇਸਰ ਜੀ ਦੀ ਪ੍ਰਧਾਨਗੀ ਹੇਠਾਂ ਇਹ ਦੁੱਧਾ ਲੰਗਰ ਲਗਾਇਆ ਜਾ ਰਿਹਾ ਹੈ ਜੋ ਕਿ ਛੋਟੇ ਸਾਹਿਬ ਜਿਆਦੇ ਦੀ ਯਾਦ ਵਿੱਚ ਹੈ ਇਹ ਇੱਕ ਬਹੁਤ ਹੀ ਅੱਛੀ ਉਪਲਬਧੀ ਵੀ ਹੈ ਸਾਨੂੰ ਉਹਨਾਂ ਨੂੰ ਯਾਦ ਕਰਨਾ ਚਾਹੀਦਾ ਹੈ ਤੇ ਦੇਖਿਆ ਜੀ ਛੱਡੀ ਸਤਕਾਰ ਜੋ ਸਦਾ ਗੁਰਪੀਛੇ ਦੀ ਜੋ ਇੱਥੇ ਨੇਪਾਲ ਵਕੀਲ ਹੈ ਜੋ ਫਿਰ ਸਾ ਪਤਾਨ ਨੇ ਅਸ਼ਿਸ਼ ਬਾੜੀ ਉਹਨੇ ਕਿ ਮੈਸੇਜ ਦਿੱਤਾ ਜਿਹੜੇ ਅੱਜ ਗੁਰਸਾਹਿਬ ਨੇ ਐਨੀ ਕੁਰਬਾਨੀਆਂ ਦਿੱਤੀਆਂ ਉਹਨਾਂ ਦਾ ਸਹਿਬਦਾਰ ਦੇਣਾ ਜਿਨ੍ਹਾਂ ਦੀ ਅਰਜ਼ੂ ਸੀ 6 ਸਾਲ ਇੱਕ 9 ਸਾਲ ਦੀ ਸੀ ਤਾਂ ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਦੇ ਕੇ ਆਪਾਂ ਆ ਪ੍ਰਸਿੱਧ ਜਾਣੋ ਖਣਾਇਆ ਸੀ ਤਾਂ ਸਾਨੂੰ ਵੀ ਚਾਹੀਦਾ ਵੀ ਉਹਨਾਂ ਦੀ ਜਿਹੜੇ ਕੁਰਬਾਨੀ ਜਾਜ ਕਰਦੇ ਹੋਏ ਆਪਾਂ ਨੂੰ ਤੋਂ ਗਰੀ ਕਰਨਾ ਜਿਹਦਾ ਜਿੱਦਾਂ ਸੱਜੇ ਸਮਾਗੇ ਵਿੱਚ ਮੀਟ ਹੈ ਸ਼ਰਾਬ ਹੈ ਜਾਂ ਹੋਰ ਚੀਜ਼ਾਂ ਨਸ਼ੇ ਤੋਂ ਜਿਹੜਾ ਆਪਾਂ ਕਰਦੇ ਆ ਉਹ ਗਰੀ ਕਰਨਾ ਜੀ ਤਾਂ ਕਿ ਗੁਰਸਾਹਿਬ ਨੇ ਜਿੱਤਿਆ ਕਹਾਣੀਆਂ ਆਪਾਂ ਕਾਹ ਜਾਂ ਜਾਰ ਕਰ ਸਕੀ ਜਿੱਦ ਵਿੱਚ ਕਵੀ